ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਉੱਨੀ ਮਈ ਤੋਂ ਚੋਣਾਂ ਐਲਾਨ ਦਿੱਤੀਆਂ ਗਈਆਂ ਨੇ ਤੇ ਇਹਨਾਂ ਚੋਣਾਂ ਵਿੱਚ ਸੰਗਰੂਰ ਤੋਂ ਭਗਵੰਤ ਮਾਨ ਨੂੰ ਟੱਕਰ ਦੇਣ ਵਾਸਤੇ ਕਾਂਗਰਸ ਦੇ ਤਿੰਨ ਧੁਰੰਦਰ ਮੈਦਾਨ ਦੇ ਵਿੱਚ ਨੇ। ਬਸ ਹੁਣ ਵੇਖਣਾ ਇਹ ਹੋਵੇਗਾ ਕਿ ਇਹਨਾਂ ਤਿੰਨਾਂ ਧੁਰੰਦਰਾਂ ਦੇ ਵਿੱਚੋਂ ਬਾਜ਼ੀ ਕੌਣ ਮਾਰਦਾ ਹੈ ਤੇ ਤੇ ਕਿਹੜਾ ਕੰਡੇ ਦੀ ਟੱਕਰ ਦਿੰਦਾ ਹੈ ਭਗਵੰਤ ਮਾਨ ਨੂੰ। ਫਿਰ ਗੱਲ ਚਾਹੇ rajinder kaur bhattal ਦੀ ਹੋਵੇ, ਜਸਵਿੰਦਰ ਧੀਮਾਨ ਦੀ ਹੋਵੇ ਜਾਂ ਵਿਧਾਇਕ ਦਲਵੀਰ ਗੋਲਡੀ ਦੀ ਪਤਨੀ ਸਿਮਰਤ ਖੰਗੂੜਾ ਦੀ, ਇਹ ਤਿੰਨੋਂ ਹੀ ਤਿਆਰ ਨੇ ਸੰਗਰੂਰ ਤੋਂ ਭਗਵੰਤ ਮਾਨ ਦਾ ਸਾਹਮਣਾ ਕਰਨ ਵਾਸਤੇ।
ਪਾਰਟੀ ਦੀ ਤਿਆਰੀਆਂ ਕਰ ਰਹੇ ਆ, ਕੋਈ ਨਿੱਜੀ ਅਸੀਂ ਉਮੀਦਵਾਰ ਆਪਦੇ ਲਈ ਤਿਆਰੀਆਂ ਨਹੀਂ ਕਰ ਰਹੇ। ਅੱਜ ਕਾਲੇ ਅੰਗਰੇਜ਼ਾਂ ਵਾਲੀ ਬੀਜੇਪੀ ਸਰ ਭਾਜਪਾ ਸਰਕਾਰ ਤੋਂ ਜਿਹੜਾ ਦੇਸ਼ ਦਾ ਖਹਿੜਾ ਛਡਾਉਣਾ ਜ਼ਰੂਰੀ ਹੈ, ਦੇਸ਼ ਬਚਾਉਣਾ ਜ਼ਰੂਰੀ ਹੈ, ਉਹਦੇ ਵਾਸਤੇ ਅਸੀਂ ਤਤਪਰ ਹੋ ਕੇ ਲੱਗੇ ਪਏ। ਸਾਡਾ ਖਿਆਲ ਹੀ ਨਹੀਂ ਕਿਹਨੂੰ ਟਿਕਟ ਕਿੱਥੇ ਮਿਲਦੀ ਹੈ। ਮੈਂ ਜਿਵੇਂ ਦੱਸਿਆ ਅੱਗੇ ਵੀ, ਮੈਂ ਕਦੇ ਟਿਕਟ ਨਾ ਮੰਗੀ ਹੈ। ਜਦੋਂ ਵੀ ਮੈਨੂੰ ਹਾਈ ਕਮਾਂਡ ਨੇ ਪਿਛਲੀ ਵਾਰ ਵੀ ਆਫਰ ਕੀਤੀ, ਉਦੋਂ ਪਹਿਲੀ ਵਾਰ ਵੀ ਆਫਰ ਕੀਤੀ, ਮੇਰੀ ਆਪਣੀ ਮੈਂ ਨਿੱਜੀ ਨਹੀਂ ਸੋਚਦੀ ਕਿ ਮੈਨੂੰ ਚਾਹੀਦੀ। ਮੈਂ ਕਹਿੰਦਾ ਪਾਰਟੀ ਹੋਣੀ ਚਾਹੀਦੀ ਹੈ, ਜਿਹਨੂੰ ਮਰਜ਼ੀ ਦਿਓ। ਪਾਰਟੀ ਨੇ ਫੈਸਲਾ ਕਰਨਾ ਕਿਹਨੂੰ ਉਮੀਦਵਾਰ ਬਣਾਉਣਾ, ਕੀ ਤੋਂ ਬਾਕੀ ਸਾਰੀ ਸੀਟਾਂ ਤੇ ਕੰਮ ਲੈਣਾ। ਜੋ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੋਊ। ਜੋ ਕੁਝ ਮੈਂ ਅੱਜ ਤੱਕ ਲਿਆ ਸਕੀ ਹਾਂ, ਮੈਂ ਸਿਰਫ ਪੰਜ ਸਾਲ ਵਜ਼ੀਰ ਰਹੀ ਹਾਂ, ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਮੈਂ ਪੰਜ ਸਾਲ ਵਜ਼ੀਰ ਰਹੀ ਹਾਂ। ਕਿੰਨਾ ਕੁਝ ਲਿਆਂਦਾ ਉਂਗਲਾਂ ਤੇ ਗਿਣਿਆ ਨਹੀਂ ਜਾਂਦਾ, ਜ਼ਿਆਦਾ ਹੋ ਗਿਆ। ਤੇ ਉਹਨੂੰ ਮੈਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਤੇ ਕਿਸੇ ਤੋਂ ਮੈਂ ਤੋਂ ਗਰੰਟੀ ਲੈਣ ਦੀ ਲੋੜ ਨਹੀਂ ਹੈ। ਜੋ ਮੈਂ ਕੀਤਾ ਮੇਰੇ ਲੋਕਾਂ ਨੂੰ ਪਤਾ, ਸਾਹਮਣੇ ਹੈ, ਰਿਕਾਰਡ ਤੇ ਹੈ।
ਅਗਰ ਤੁਹਾਡੀ ਜਿੱਤ ਪ੍ਰਾਪਤ ਹੁੰਦੀ ਹੈ, ਆਉਣ ਵਾਲੇ ਸਮੇਂ 'ਚ ਤੁਹਾਨੂੰ ਟਿਕਟ ਦਿੱਤੀ ਜਾਂਦੀ ਹੈ, ਤਾਂ ਸੰਗਰੂਰ ਜ਼ਿਲ੍ਹੇ ਵਾਸਤੇ ਕੀ ਅਲੱਗ ਤੁਸੀਂ ਕਰਨ ਜਾ ਰਹੇ ਹੋ ਉਹਦੇ 'ਚ?
ਮੈਂ ਮੇਰਾ ਨਿਸ਼ਾਨਾ ਜਿਹੜਾ ਹੈਗਾ ਵੱਡੇ ਵੱਡੇ ਦੋ ਤਿੰਨ ਕਾਰਖਾਨੇ ਲਿਆਉਣ ਦਾ ਹੈ। ਮੈਂ ਇਲੈਕਸ਼ਨ ਤੋਂ ਪਹਿਲਾਂ ਵੀ ਕਹਿੰਦੀ ਸੀ, ਮੈਂ ਜਿੱਤੀ ਜਾਂ ਜਿੱਤ ਕੇ ਮੈਂ ਸੱਚੀ ਵਿੱਚ ਕੈਬਨਿਟ 'ਚ ਹੁੰਦੀ ਤਾਂ ਬੈਠ ਕੇ ਬਹੁਤ ਸਾਰੇ ਫੈਸਲੇ ਜਿਹੜੇ ਹੈ ਉਹ ਬੰਦਾ ਉਹਦੇ ਹੱਕ 'ਚ ਕਰਾ ਸਕਦਾ। ਤੇ ਮੈਂ ਜਿੰਨੀ ਤਾਕਤ ਬਖਸ਼ਦਾ ਬਖਸ਼ਦਾ ਹਲਕਾ ਮੈਨੂੰ ਹਲਕੇ 'ਤੇ ਹੀ ਲਾਉਣੀ ਹੈ। ਜੇ ਮੈਂ ਹੁਣ ਜਿੱਤੀ ਤਾਂ ਹੁਣ ਵੀ ਮੈਂ ਜੇ ਮੈਨੂੰ ਟਿਕਟ ਮਿਲ ਕੇ ਮੈਂ ਜਿੱਤੀ, ਮੈਨੂੰ ਪਾਰਟੀ ਨੇ ਲੜਾਉਣਾ ਚਾਹਿਆ, ਜੇ ਮੈਨੂੰ ਲੜਾਉਣਾ ਚਾਹਿਆ, ਮੈਂ ਆਈ, ਸਾਡੀ ਸਰਕਾਰ ਬਣੀ, ਮੈਂ ਦੋ ਤਿੰਨ ਕਾਰਖਾਨੇ ਖਿੱਚ ਕੇ ਲਿਆਉਂਗਾ। ਤਾਂ ਤੋਂ ਪਹਿਲਾਂ ਹੀ ਮੰਡੀ ਵੀ ਲੈ ਕੇ ਆਈ ਸੀ ਕਾਰਖਾਨਾ।
ਐਮ ਪੀ ਪਹਿਲਾਂ ਵੀ ਬਣਿਆ, ਇਸ ਤੋਂ ਪਹਿਲਾਂ ਵੀ ਬਣਦੇ ਆ ਰਹੇ ਨੇ। ਕਿਹਦੇ ਵਿੱਚ ਕਮੀਆਂ ਕੱਢੀਏ ਆਪਾਂ, ਇਹ ਤਾਂ ਲੋਕ ਕੱਢਣਗੇ। ਸੋ ਇਹ ਲੋਕਾਂ ਨੇ ਦੇਖਣਾ ਕਿਹਦੇ ਵਿੱਚ ਕੀ ਕਮੀਆਂ ਨੇ, ਕਿਉਂਕਿ ਲੋਕਾਂ ਨੇ ਚੁਣਿਆ, ਇਹ ਲੋਕ ਹੀ ਕੱਢਣਗੇ। ਮੈਂ ਨਹੀਂ ਚਾਹੁੰਦਾ ਕਿ ਮੈਂ ਕਿਸੇ ਦੇ ਖਿਲਾਫ ਬੋਲਾਂ ਜਾਂ ਕਿਸੇ ਦੇ ਆਪਾਂ ਕਿਸੇ ਦੇ ਨਿੱਜੀ ਆਪਾਂ ਗੱਲ ਕਰੀਏ। ਸੋ ਲੋਕਾਂ ਨੂੰ ਸਾਰਾ ਕੁਝ ਪਤਾ ਕੀ ਹੋਇਆ ਉਹਨਾਂ ਨਾਲ। ਬਹੁਤ ਵੱਡੇ ਲੈਵਲ 'ਤੇ ਮੈਂ ਮੰਨਦਾ ਧੋਖਾ ਹੋਇਆ, ਕਿਉਂਕਿ ਮੈਂ ਇਹ ਨਹੀਂ ਕਹਿੰਦਾ ਮੈਂ ਮੈਂ ਕਿਸੇ ਲੀਡਰ ਨੂੰ ਚੰਗਾ ਜਾਂ ਮਾੜਾ ਨਹੀਂ ਕਹਿ ਰਿਹਾ। ਮੈਂ ਤਾਂ ਇੱਕ ਗੱਲ ਕਹਿ ਰਿਹਾ ਕਿ ਜਿੰਨਾ ਕੁ ਤੁਸੀਂ ਕਰ ਸਕਦੇ ਹੋ ਲੋਕਾਂ ਦਾ, ਉਨੀ ਕੁ ਗੱਲ ਕਹਿ ਕੇ ਲੋਕਾਂ 'ਚ ਆਓ ਔਰ ਉਹ 'ਤੇ ਖਰਾ ਉਤਰੋ। ਔਰ ਲੋਕਾਂ ਦੇ ਨਾਲ ਮੈਨੂੰ ਲੱਗਦਾ ਗੱਲਾਂ ਜ਼ਿਆਦਾ ਹੋਈਆਂ ਨੇ ਉਸ ਵਕਤ, ਕੰਮ ਕੁਛ ਹੋਇਆ ਨਹੀਂ ਗਰਾਊਂਡ ਲੈਵਲ ਦੇ ਉੱਪਰ। ਸੋ ਇਸ ਕਰਕੇ ਜ਼ਿਆਦਾ ਜ਼ਿਆਦਾਤਰ ਇਹ ਲੋਕ ਹੀ ਜਾਣਦੇ ਨੇ ਕਿ ਲੋਕਾਂ ਨਾਲ ਕੀ ਬੀਤਿਆ, ਲੋਕਾਂ ਨੂੰ ਕੀ ਉਹ 'ਚ ਚੰਗਾ ਲੱਗਿਆ, ਕੀ ਉਹ 'ਚ ਮਾੜਾ ਲੱਗਿਆ, ਉਹ ਲੋਕ ਆ ਹੁਣ ਦੋ ਹਜ਼ਾਰ ਉੱਨੀ 'ਚ ਦੱਸ ਦੇਣਗੇ। ਦੇਖੋ, ਸੰਗਰੂਰ ਦੇ ਲਈ ਅਗਰ ਕਰਨ ਦੀ ਵਾਰੀ ਆਉਂਦੀ ਹੈ, ਮੈਂ ਇੱਕ ਚੀਜ਼ ਮੰਨਦਾ ਕਿ ਸੰਗਰੂਰ ਦੇ ਵਿੱਚ ਹਾਲੇ ਬਹੁਤ ਕੁਛ ਹੋਣਾ ਬਾਕੀ ਹੈ। ਜਿੱਥੇ ਅਸੀਂ ਮਤਲਬ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਮਾਡਰਨਾਈਜੇਸ਼ਨ ਦੀ ਗੱਲ ਕਰਦੇ ਹਾਂ, ਉਸ ਮਾਮਲੇ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਪਛੜਿਆ ਹੋਇਆ ਜ਼ਿਲ੍ਹਾ ਸੰਗਰੂਰ ਹੈ। ਸੰਗਰੂਰ ਦੇ ਵਿੱਚ ਐਜੂਕੇਸ਼ਨ ਦੇ ਪੱਖ ਤੋਂ, ਹੈਲਥ ਦੇ ਪੱਖ ਤੋਂ ਬਹੁਤ ਕੁਛ ਹੋਣਾ ਬਾਕੀ ਹੈ। ਔਰ ਮੈਂ ਇੱਕ ਚੀਜ਼ ਮੰਨਦਾ ਵੀ ਸੰਗਰੂਰ ਕਿਤੇ ਨਾ ਕਿਤੇ ਹਾਲੇ ਤੱਕ ਜਿਹੜੀ ਸਾਡੀ ਸਾਡਾ ਯੂਥ ਹੈ, ਸਾਡੇ ਸੰਗਰੂਰ ਦੇ ਯੂਥ ਨੂੰ ਕੋਈ ਨਵੀਂ ਚੰਗੀ ਲਾਈਨ ਵੀ ਨਹੀਂ ਮਿਲ ਰਹੀ, ਚਾਹੇ ਉਹ ਰੁਜ਼ਗਾਰ ਦੇ ਲਈ ਕਹਿ ਲਓ, ਚਾਹੇ ਉਹ ਐਜੂਕੇਸ਼ਨ ਦੇ ਲਈ ਕਹਿ ਲਓ। ਸੋ ਇਹਨਾਂ ਚੀਜ਼ਾਂ ਦੇ ਲਈ ਮੈਂ ਮੈਂ ਮੇਰੀ ਆਪਣੀ ਸੋਚ ਰਹੂਗੀ, ਪਹਿਲ ਰਹੂਗੀ ਕਿ ਯੂਥ ਦੇ ਲਈ ਕੁਛ ਅੱਛਾ ਕਰ ਸਕੀਏ, ਯੂਥ ਦੇ ਲਈ ਕੁਛ ਬਿਹਤਰ ਕਰ ਸਕੀਏ। ਦੇਖੋ, ਮੈਂ ਵੀ ਇੱਕ ਯੂਥ ਹਾਂ, ਜੇ ਮੈਂ ਇੱਕ ਲੀਡਰ ਨਾ ਹੋ ਕੇ ਮੈਂ ਇੱਕ ਆਮ ਯੂਥ ਵਾਂਗ ਸੋਚਾਂ ਤਾਂ ਕੁ ਜੋ ਸ਼ਾਇਦ ਮੈਂ ਲੀਡਰ ਤੋਂ ਉਮੀਦਾਂ ਕਰਦਾ ਹੋਊਂਗਾ, ਤਾਂ ਮੇਰੀ ਕੋਸ਼ਿਸ਼ ਰਹੂਗੀ ਕਿ ਮੈਂ ਉਹ ਉਮੀਦਾਂ ਉਹ ਲੋਕਾਂ ਦੇ ਜ਼ਰੂਰ ਪੂਰੀਆਂ ਕਰਾਂ। ਸੋ ਦਵਾਈ ਅਤੇ ਪੜ੍ਹਾਈ ਨੂੰ ਲੈ ਕੇ ਮੈਂ ਲੈ ਕੇ ਚੱਲਿਆ ਹੋਇਆ ਔਰ ਮੇਰੀ ਕੋਸ਼ਿਸ਼ ਰਹੇਗੀ ਕਿ ਜਿਹੜੇ ਅਤੀ ਗਰੀਬ ਲੋਕ ਨੇ, ਲੋੜਵੰਦ ਲੋਕ ਨੇ, ਉਹਨਾਂ ਦੇ ਲਈ ਦਵਾਈ ਅਤੇ ਪੜ੍ਹਾਈ ਦਾ ਚੰਗਾ ਇੰਤਜ਼ਾਮ ਅਸੀਂ ਕਰ ਸਕੀਏ। ਔਰ ਮੈਨੂੰ ਪੂਰਾ ਯਕੀਨ ਹੈ ਕਿ ਜਿਸ ਤਰ੍ਹਾਂ ਫਾਦਰ ਸਾਹਿਬ ਨੇ ਪਹਿਲਾਂ ਇਮਾਨਦਾਰੀ ਨਾਲ ਕੰਮ ਕਰਿਆ, ਉਸੇ ਰਾਹ 'ਤੇ ਚੱਲ ਕੇ ਜ਼ਰੂਰ ਲੋਕਾਂ ਦੇ ਲਈ ਬਹੁਤ ਚੰਗਾ ਕਰਕੇ ਦਿਖਾਵਾਂਗੇ।
ਜੇ ਮੈਨੂੰ ਸੀਟ ਮਿਲਦੀ ਹੈ ਔਰ ਲੋਕਾਂ ਨੇ ਫਤਵਾ ਮੇਰੇ ਨਾਮ ਦਾ ਪੜ੍ਹਿਆ, ਤਾਂ ਸਭ ਤੋਂ ਪਹਿਲਾਂ ਜਿਹੜੀ ਲੋਕਾਂ ਦੀਆਂ ਬੇਸਿਕ ਨੀਡਸ ਨੇ, ਸਾਡਾ ਇਹੀ ਜ਼ੋਰ ਹੋਊਗਾ ਕਿ ਬੇਸਿਕ ਨੀਡਸ ਜੋ ਉਹਨਾਂ ਦਾ ਰਾਈਟ ਵੀ ਬਣਦਾ, ਉਹਨਾਂ ਤੱਕ ਪੂਰਾ ਪਹੁੰਚ ਜੇ।
ਜਿੰਨਾ ਵੀ ਉਹਨਾਂ ਨੂੰ ਮਤਲਬ ਫੰਡ ਵਗੈਰਾ ਮਿਲਿਆ ਸੀ, ਪੱਚੀ ਕਰੋੜ ਮਿਲਿਆ ਸੀ, ਪੱਚੀ ਦਾ ਪੱਚੀ ਉਹਨਾਂ ਨੇ ਲੋਕਾਂ ਦੇ ਵਿੱਚ ਲਾਇਆ।
ਜੀ ਜੀ ਤੁਸੀਂ ਪੱਚੀ ਕਰੋੜ ਦੀ ਗੱਲ ਕਰਦੇ ਹੋ, ਪੱਚੀ ਕਰੋੜ ਇੱਕ ਐਮਪੀ ਨੂੰ ਮਿਲਿਆ ਤੇ ਉਹਦੇ ਵਿੱਚ ਨੌ ਕਨਸਟੀਟੂਐਂਸੀਆਂ ਹੁੰਦੀਆਂ ਨੇ।
ਹੁਣ ਕਿਸ
ਜੇ ਸਿਰਫ ਮੈਂ ਐਮਐਲਏ ਧੂਰੀ ਦੀ ਗੱਲ ਕਰਾਂ, ਜਿਨ੍ਹਾਂ ਦੀ ਮੈਂ ਖੁਦ ਪਤਨੀ ਆ, ਅਸੀਂ ਸਾਡੀ ਕਾਰਗੁਜ਼ਾਰੀ ਸਿਰਫ ਅਸੀਂ ਪਚਵੰਜਾ ਕਰੋੜ ਦੇ ਨੇੜੇ ਤਾਂ ਸੀਵਰੇਜ ਪਵਾਤਾ। ਪਚਵੰਜਾ ਕਰੋੜ ਇੱਕ ਐਮ ਐਮਐਲਏ ਕਨਸਟੀਟੂਐਂਸੀ ਦਾ ਇੱਕ ਕੰਮ ਤੇ ਪੱਚੀ ਕਰੋੜ ਪੰਜ ਸਾਲਾਂ 'ਚ, ਤੁਸੀਂ ਖੁਦ ਹੀ ਅੰਦਾਜ਼ਾ ਲਾ ਲਓ। ਅਸੀਂ ਬਿਲਕੁਲ ਇਕਜੁੱਟ ਹਾਂ, ਡੈਮੋਕ੍ਰੈਟਿਕ ਕੰਟਰੀ ਹੈ, ਹਰ ਕੋਈ ਆਪਣਾ, ਮੇਰਾ ਹੱਕ ਬਣਦਾ ਸੀਗਾ, ਤੁਹਾਡਾ ਵੀ ਹੱਕ ਬਣਦਾ, ਜਿਹਦਾ ਜੋ ਹੱਕ ਬਣਦਾ ਉਹਦੇ ਤਹਿਤ ਅਸੀਂ ਦਾਅਵੇਦਾਰੀ ਪੇਸ਼ ਕੀਤੀ ਹੈ। ਦੇਖਣਾ ਹਾਈ ਕਮਾਂਡ ਨੇ ਕਿ ਕਾਬਿਲ ਕੌਣ ਹੈ, ਸਾਰੇ ਸਤਿਕਾਰਯੋਗ ਨੇ। ਔਰ ਹਾਂ, ਸਾਡੇ ਚੋਂ ਕਿਸੇ ਨੂੰ ਵੀ ਟਿਕਟ ਮਿਲੇ, ਇਹ ਗੱਲ ਪੱਕੀ ਹੈ ਕਿ ਅਸੀਂ ਇਕਜੁੱਟ ਹੋ ਕੇ ਹੀ ਚੱਲਾਂਗੇ।
ਇਹ ਤਾਂ ਆਉਣ ਵਾਲਾ ਵਕਤ ਹੀ ਤੈਅ ਕਰੇਗਾ ਕਿ ਇਹਨਾਂ ਤਿੰਨਾਂ ਵਿੱਚੋਂ ਹਾਈ ਕਮਾਨ ਟਿਕਟ ਕਿਸ ਨੂੰ ਦਿੰਦੀ ਹੈ, ਪਰ ਇੱਕ ਗੱਲ ਤਾਂ ਤੈਅ ਹੈ ਕਿ ਜੋ ਗੱਲਾਂ ਇਹਨਾਂ ਧੁਰੰਦਰਾਂ ਨੇ ਕਹੀਆਂ ਜਾਂ rajinder kaur bhattal ਨੇ ਕਹੀਆਂ, ਉਸ ਤੋਂ ਬਾਅਦ ਤਾਂ ਇਹੀ ਲੱਗਦਾ ਹੈ ਕਿ ਕਾਂਗਰਸ ਨੂੰ ਪੂਰਾ ਭਰੋਸਾ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਬਾਜ਼ੀ ਇਹੀ ਮਾਰ ਕੇ ਜਾਣਗੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।